ਸਤਿ ਸ੍ਰੀ ਅਕਾਲ। ਬੋਲੇ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਜੋ ਸੈਕਟਰੀ ਸਾਹਿਬ। ਬੋਲੇ
ਬੋਲੇ ਸੋ ਨਿਹਾਲ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬੜੀ ਖੁਸ਼ੀ ਹੋਈ ਹੈ ਪਿੰਡ ਆਲੋਅਰਖ ਆ ਕੇ। ਸਰਦਾਰ ਅਜੀਤ ਸਿੰਘ ਆਲੋਅਰਖ ਸਾਡੇ ਜਿਹੜੇ ਜਨਰਲ ਸਕੱਤਰ ਹੈ, ਜਿਨ੍ਹਾਂ ਨੇ ਬਹੁਤ ਪੰਥ ਦੀ ਸੇਵਾ ਕੀਤੀ ਹੈ ਔਰ ਹੁਣ ਅਮਰੀਕਾ ਦੇ ਵਿੱਚ ਕਰ ਰਹੇ ਹੈ, ਉਹਨਾਂ ਦੇ ਪਿੰਡ ਦੇ ਵਿੱਚ ਆ ਕੇ ਬਹੁਤ ਸਾਨੂੰ ਹੌਸਲਾ ਮਿਲਿਆ। ਅੱਜ ਮੈਂ ਗੱਲ ਕਰਨਾ ਚਾਹੁੰਦਾ ਕਿ ਬੀਜੇਪੀ ਤੇ ਆਰਐਸਐਸ ਦੀ ਕੀ ਪਾਲਿਸੀ ਹੈ। ਬੀਜੇਪੀ ਨੇ, ਮੋਦੀ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਿਆ ਕਿ ਜੇ ਉਹਨਾਂ ਦੀ ਸਰਕਾਰ ਬਣ ਗਈ ਤੇ ਇੰਡੀਆ ਦਾ ਨਾਂ ਤਬਦੀਲ ਕਰਕੇ ਭਾਰਤ ਰੱਖਿਆ ਜਾਊਗਾ। ਉਸ ਤੋਂ ਬਾਅਦ ਹਿੰਦੂ ਰਾਸ਼ਟਰ ਬਣਾਇਆ ਜਾਊਗਾ ਔਰ ਰਾਮ ਮੰਦਰ ਜੋ ਉਸਾਰਿਆ ਗਿਆ, ਉਹਦੀ ਗੱਲ ਕਰਦੇ ਹੈ ਬਹੁ ਗਿਣਤੀ ਹਿੰਦੂ ਦੀ ਵੋਟ ਲੈਣ ਦੇ ਲਈ। ਧਰਮ ਦੀ ਗੱਲ ਦੇ ਉੱਤੇ ਇਲੈਕਸ਼ਨ ਲੜਨੇ ਸੰਵਿਧਾਨ ਦੇ ਖਿਲਾਫ ਹੈ, ਪਰ ਸਾਨੂੰ ਪਤਾ ਨਹੀਂ ਹੈ ਕਿ ਸੁਪਰੀਮ ਕੋਰਟ ਤੇ ਇਲੈਕਸ਼ਨ ਕਮਿਸ਼ਨ ਇਹਦੇ ਉੱਤੇ ਐਕਸ਼ਨ ਕਿਉਂ ਨਹੀਂ ਲੈ ਰਹੇ, ਕਿ ਉਹ ਵੀ ਹਿੰਦੂਤਵਾ ਦੇ ਥੱਲੇ ਲੱਗ ਗਏ ਹੈ। ਜੇ ਸਾਰਾ ਦੇਸ਼ ਇਸ ਤਰ੍ਹਾਂ ਦਾ ਹੋ ਜਾਊਗਾ, ਹਿੰਦੂਤਵਾ ਦਾ, ਹਿੰਦੂ ਰਾਸ਼ਟਰ ਦਾ, ਫਿਰ ਇਹ ਜ਼ੁਲਮ ਸਿੱਖਾਂ ਦੇ ਉੱਤੇ, ਈਸਾਈਆਂ ਦੇ ਉੱਤੇ, ਆਦਿਵਾਸੀਆਂ ਦੇ ਉੱਤੇ, ਸ਼ਡਿਊਲ ਕਾਸਟਾਂ ਦੇ ਉੱਤੇ, ਈਸਾਈਆਂ ਦੇ ਉੱਤੇ, ਮੁਸਲਮਾਨਾਂ ਤੇ ਹੁਣ ਵੱਧ ਰਹੇ ਹੈ। ਈਸਾਈਆਂ ਨੂੰ ਛੱਤੀਸਗੜ੍ਹ ਦੇ ਵਿੱਚ ਆਦਿਵਾਸੀ ਕਹਿ ਕੇ ਮਾਰਿਆ ਜਾ ਰਿਹਾ ਬੀਜੇਪੀ ਵੱਲੋਂ। ਮਣੀਪੁਰ ਦੇ ਵਿੱਚ ਈਸਾਈਆਂ ਨੂੰ ਮਾਰਿਆ ਜਾ ਰਿਹਾ ਹੈ। ਕਸ਼ਮੀਰ ਦੇ ਵਿੱਚ ਮੁਸਲਮਾਨਾਂ ਨੂੰ ਮਾਰਿਆ ਜਾ ਰਿਹਾ ਹੈ। ਸਿੱਖਾਂ ਨੂੰ ਹਰਿਆਣੇ ਤੇ ਪੰਜਾਬ ਦੇ ਵਿੱਚ ਵੀ ਮਰਵਾਇਆ ਹੈ। ਕੈਨੇਡਾ, ਬਰਤਾਨੀਆ, ਪਾਕਿਸਤਾਨ ਦੇ ਵਿੱਚ ਵੀ ਮਰਵਾਇਆ ਜਾ ਰਿਹਾ ਹੈ ਮੋਦੀ ਦੀ ਸਰਕਾਰ ਤੋਂ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਰ ਹੋਊਗਾ। ਜਿਹੜਾ ਨਰਿੰਦਰ ਮੋਦੀ ਹੈ, ਇਹ ਕੱਟੜ ਆਰਐਸਐਸ ਦਾ ਬੰਦਾ ਹੈ, ਜਿਹੜਾ ਕਿਸੇ ਵੀ ਧਰਮ ਸਿਵਾਏ ਆਪਣੇ ਧਰਮ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਹੈਗਾ। 2002 ਦੇ ਵਿੱਚ ਇਹ ਚੀਫ ਮਿਨਿਸਟਰ ਸੀ ਗੁਜਰਾਤ ਦਾ, ਤਾਂ ਉਸ ਵੇਲੇ ਇਸ ਨੇ 2000 ਤੋਂ ਜ਼ਿਆਦਾ ਮੁਸਲਮਾਨ ਕਤਲ ਕਰਾਤੇ ਸੀਗੇ। ਸੈਂਟਰ ਦੀ ਸਰਕਾਰ ਬੀਜੇਪੀ ਦੀ, ਵਾਜਪਾਈ ਦੀ ਸੀ। ਸੈਂਟਰ ਦੀ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ ਤੇ ਅਮਰੀਕਾ ਨੇ ਤੇ ਬਰਤਾਨੀਆ ਨੇ ਜਿਹੜੇ ਇਹਦੇ ਵੀਜ਼ੇ ਸੀਗੇ, ਉਹ ਰੱਦ ਕਰ ਦਿੱਤੇ ਸੀਗੇ। 2013 ਦੇ ਵਿੱਚ ਮੋਦੀ ਗੁਜਰਾਤ ਦਾ ਚੀਫ ਮਿਨਿਸਟਰ ਸੀਗਾ। ਇਸ ਨੇ 60,000 ਸਿੱਖ ਜ਼ਿਮੀਂਦਾਰ ਜੋ ਗੁਜਰਾਤ ਦੇ ਵਿੱਚ ਕਾਸ਼ਤ ਕਰਦੇ ਸੀਗੇ, ਜਬਰਨ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਖੋਹ ਕੇ ਉਹਨਾਂ ਨੂੰ ਗੈਰ ਘਰ, ਗੈਰ ਜ਼ਮੀਨ ਬਣਾ ਦਿੱਤਾ। ਪਰ ਸੈਂਟਰ ਦੀ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ। ਤੁਸੀਂ ਕਹਿੰਦੇ ਹੋ ਕਿ ਪ੍ਰਾਈਮ ਮਿਨਿਸਟਰ ਸਿੱਖ ਹੋਣਾ ਚਾਹੀਦਾ ਹੈ। ਹਾਂ, 2013 ਦੇ ਵਿੱਚ ਸਿੱਖ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਸੀਗਾ, ਪਰ ਇਸ ਦੇਸ਼ ਦੀ ਬਣਾਵਟ ਇਸ ਤਰ੍ਹਾਂ ਦੀ ਹੈ ਕਿ ਜਿਹੜੀ ਵੱਧ ਗਿਣਤੀ ਹਿੰਦੂ ਪਾਲਿਸੀ ਬਣਾਏ, ਸਿੱਖ ਬੇਸ਼ੱਕ ਪ੍ਰਾਈਮ ਮਿਨਿਸਟਰ ਹੋਵੇ, ਉਹ ਹਿੰਦੂਤਵਾ ਦੀ ਪਾਲਿਸੀ ਦੇ ਖਿਲਾਫ ਨਹੀਂ ਚੱਲ ਸਕਦਾ। ਜਦੋਂ ਇੰਦਰਾ ਗਾਂਧੀ ਨੇ ਫੌਜਾਂ ਦੇ ਨੂੰ ਦਰਬਾਰ ਸਾਹਿਬ ਦੇ ਉੱਤੇ ਚਾੜ੍ਹਿਆ, ਅਕਾਲ ਤਖਤ ਸਾਹਿਬ ਨੂੰ ਸ਼ਹੀਦ ਕੀਤਾ, ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਤੋਸ਼ਾਖਾਨਾ ਫੌਜ ਨੇ ਲੁੱਟ ਲਿਆ, 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜ ਨੇ ਕਬਜ਼ੇ ਕੀਤੇ। ਉਸ ਵੇਲੇ ਮੁਲਕ ਦਾ ਪ੍ਰੈਜ਼ੀਡੈਂਟ ਸਿੱਖ ਜ਼ੈਲ ਸਿੰਘ ਸੀ, ਪਰ ਜ਼ੈਲ ਸਿੰਘ ਬਤੌਰ ਪ੍ਰੈਜ਼ੀਡੈਂਟ ਹੁੰਦਿਆਂ ਕੁਛ ਨਹੀਂ ਕਰ ਸਕਿਆ, ਇੰਦਰਾ ਗਾਂਧੀ ਦੇ ਹੁਕਮ ਨੂੰ ਮੋੜ ਨਹੀਂ ਸਕਿਆ। ਜਿਵੇਂ ਮਨਮੋਹਨ ਸਿੰਘ ਨੇ 60,000 ਸਿੱਖ ਜਿਨ੍ਹਾਂ ਦਾ ਉਜਾੜਾ ਕਰਤਾ ਗੁਜਰਾਤ ਦੇ ਵਿੱਚ ਮੋਦੀ ਨੇ, ਉਹ ਬੋਲ ਨਹੀਂ ਸਕਿਆ। ਸੋ ਸਾਧ ਸੰਗਤ ਜੀ, ਹੁਣ ਸਵਾਲ ਕੀ ਹੈ ਕਿ ਜਿੰਨਾ ਚਿਰ ਸਿੱਖ ਆਜ਼ਾਦ ਨਹੀਂ ਹੁੰਦਾ, ਓਨਾ ਚਿਰ ਅਸੀਂ ਇੱਥੇ ਸੁੱਖ ਤੇ ਚੈਨ ਦੇ ਵਿੱਚ ਵਸ ਨਹੀਂ ਸਕਦੇ ਹਾਂ। ਸਾਨੂੰ ਆਪਣਾ ਰਾਜ ਔਖਾ ਸੌਖਾ ਹੋ ਕੇ ਬਣਾਉਣਾ ਪਊਗਾ, ਚੰਗਿਆ ਲੱਗੇ ਜਾਂ ਮਾੜਾ ਲੱਗੇ। ਇਹਦੇ ਤੋਂ ਬਗੈਰ ਸਾਡਾ ਹੁਣ ਗੁਜ਼ਾਰਾ ਨਹੀਂ ਹੈ। ਮੈਂ ਐਵੇਂ ਨਹੀਂ ਤੁਹਾਡੇ ਨਾਲ ਗੱਲ ਕੀਤੀ, ਦਲੀਲ ਦੇ ਨਾਲ ਸਮਝਾਇਆ ਤੁਹਾਨੂੰ ਕਿ ਕਿਉਂ ਸਾਨੂੰ ਆਪਣਾ ਵੱਖਰਾ ਦੇਸ਼ ਬਣਾਉਣਾ ਪਊਗਾ। ਇਹ ਬਹੁਤ ਵੱਡੀ ਗੱਲ ਹੈ। ਹੁਣ ਇਲੈਕਸ਼ਨ ਆ ਰਹੇ ਹੈ, 13 ਸੀਟਾਂ ਹੈਗੀਆਂ ਪੰਜਾਬ ਦੀਆਂ ਜਿਹੜੀਆਂ ਪਾਰਲੀਮੈਂਟ 'ਚ ਜਾਣੀਆਂ। 13 ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣੇ ਕੈਂਡੀਡੇਟ ਖੜ੍ਹੇ ਕਰ ਦਿੱਤੇ ਹੈ। ਬਾਦਲ ਦੇ ਵਕਤ ਦੇ ਵਿੱਚ ਆਪਾਂ ਕਹਿੰਦੇ ਸੀ ਚੰਡੀਗੜ੍ਹ ਸਾਡਾ ਹੈ, ਪਰ ਚੰਡੀਗੜ੍ਹ ਦੇ ਵਿੱਚ ਬਾਦਲ ਦਲੀਏ ਆਪਣਾ ਕੈਂਡੀਡੇਟ ਨਹੀਂ ਸੀ ਖੜ੍ਹਾ ਕਰਦੇ। ਅਸੀਂ ਆਪਣਾ ਕੈਂਡੀਡੇਟ ਲਖਬੀਰ ਸਿੰਘ ਖੜ੍ਹਾ ਕਰਤਾ ਹੈ। ਆਪਾਂ ਕਹਿੰਦੇ ਐ ਹਰਿਆਣੇ ਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਰਹਿ ਗਏ ਐ, ਪਰ ਬਾਦਲ ਨੇ ਕਦੇ ਵੀ ਹਰਿਆਣੇ ਦੇ ਪੰਜਾਬੀ ਬੋਲਦੇ ਇਲਾਕਿਆਂ ਦੇ ਵਿੱਚ ਆਪਣਾ ਅਕਾਲੀ ਦਲ ਦਾ ਕੈਂਡੀਡੇਟ ਨਹੀਂ ਸੀ ਖੜ੍ਹਾ ਕੀਤਾ।
ਐਤਕੀ ਵਾਰੀ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕਰਨਾਲ ਦੇ ਵਿੱਚ ਹਰਜੀਤ ਸਿੰਘ ਵਿਰਕ ਨੂੰ ਖੜਾ ਕਰਤਾ ਹੈ। ਕੁਰੂਕਸ਼ੇਤਰ ਦੇ ਵਿੱਚ ਖਜਾਨ ਸਿੰਘ ਨੂੰ ਖੜਾ ਕਰਤਾ ਹੈ। ਆ ਨਾਲ ਲੱਗਦੇ ਪਟਿਆਲੇ ਦੇ ਵਿੱਚ ਮਹਿੰਦਰਪਾਲ ਸਿੰਘ ਪ੍ਰੋਫੈਸਰ ਹੈ, ਜਿੱਥੇ ਤੁਹਾਡਾ ਅਸਰ ਰਸੂਖ ਹੈਗਾ। ਸੋ ਸਾਧ ਸੰਗਤ ਜੀ, ਤੁਹਾਨੂੰ ਸਾਰੀ ਗੱਲ ਮੈਂ ਜਿਹੜੇ 1 ਤਰੀਕ ਨੂੰ ਆਪਾਂ ਵੋਟਾਂ ਪਾਉਣੀ ਹੈ ਸਮਝਾ ਦਿੱਤੀ ਹੈ। ਇੱਕ ਪਾਲਿਸੀ ਦੇ ਅਧੀਨ ਮੋਦੀ ਨੇ ਆਰਡਰ ਕੱਢਿਆ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਇੱਥੇ ਹਿੰਦੁਸਤਾਨ ਦੇ ਵਿੱਚ ਹੋਵੇ, ਬਾਹਰ ਦੇ ਮੁਲਕ ਦੇ ਵਿੱਚ ਹੋਏ, ਉਸ ਨੂੰ ਸਰਕਾਰ ਆਪਣੀਆਂ ਖੁਫੀਆ ਏਜੰਸੀ ਦੇ ਰਾਹੀਂ ਜਾਨੋਂ ਮਰਵਾ ਦੂਗੀ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾ ਦਿੱਤਾ ਹੈ, ਰਿਪੁਦਮਨ ਸਿੰਘ ਮਲਿਕ ਨੂੰ ਮਰਵਾਤਾ ਹੈ, ਸੁਖਦੂਲ ਸਿੰਘ ਨੂੰ ਮਰਵਾਤਾ ਹੈ ਕੈਨੇਡਾ ਦੇ ਵਿੱਚ। ਪ੍ਰਾਈਮ ਮਿਨਿਸਟਰ ਟਰੂਡੋ, ਜਿਹੜੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਹੈ, ਉਹਨਾਂ ਨੇ ਸਿੱਧਾ ਹਿੰਦੁਸਤਾਨ ਦਾ ਨਾਮ ਲੈ ਕੇ ਕਿਹਾ ਕਿ ਹਿੰਦੁਸਤਾਨ ਨੇ ਇਹ ਸਿੱਖਾਂ ਦੇ ਕਤਲ ਕਰਾਏ ਹੈ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਠੰਡੇ ਨੂੰ ਮਰਵਾਤਾ ਹੈ ਜ਼ਹਿਰ ਦੇ ਕੇ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ। ਦੂਸਰਾ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ ਹੈ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦੇ ਵਿੱਚ ਮਰਵਾ ਦਿੱਤਾ ਹੈ। ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾ ਦਿੱਤਾ ਹੈ। ਸੋ ਮੇਰਾ ਮਤਲਬ ਹੈ, ਹੁਣ ਮੋਦੀ ਦੇ ਹੱਥ ਮੁਸਲਮਾਨਾਂ ਦੇ ਖੂਨ ਦੇ ਨਾਲ, ਸਿੱਖਾਂ ਦੇ ਖੂਨ ਦੇ ਨਾਲ ਰੰਗੇ ਹੋਏ ਹੈ। ਬਹੁਤ ਜ਼ਿਆਦਾ ਕਤਲ ਕਰਾਉਣ ਲੱਗ ਪਿਆ ਆਦਿਵਾਸੀਆਂ ਦੀ। ਤੁਹਾਨੂੰ ਮਣੀਪੁਰ ਦੇ ਵਿੱਚ ਈਸਾਈਆਂ ਦਾ ਦੱਸਿਆ। ਇਹਦੇ ਬਾਰੇ ਸਿੱਖ ਕੌਮ ਨੂੰ ਇੱਕ ਹੋ ਕੇ ਖੜਾ ਹੋਣਾ ਪਊਗਾ। ਤੁਹਾਡੇ ਕੋਲੇ ਦੂਜੀ ਪਾਰਟੀ ਦੇ ਮੈਂਬਰ ਆਉਣਗੇ ਵੋਟਾਂ ਮੰਗਣ, ਉਹਨਾਂ ਨੂੰ ਪੁੱਛਿਓ ਕਿ ਤੁਹਾਡਾ ਕੀ ਵਿਚਾਰ ਹੈ, ਜਿਹੜੇ ਸਿੱਖਾਂ ਨੂੰ ਇਸ ਤਰ੍ਹਾਂ ਬਾਹਰ ਦੇ ਮੁਲਕਾਂ ਦੇ ਵਿੱਚ, ਹਰਿਆਣੇ ਤੇ ਪੰਜਾਬ ਦੇ ਵਿੱਚ ਕੁੱਤੇ ਭੌਂਕਦੇ ਹੁੰਦੇ ਆ ਯਾਰ, ਹੁਣ ਉਧਰ ਦੇਖੀ ਜਾਂਦੇ ਹੋ, ਹਨਾ? ਉਹਨਾਂ ਦੀ ਤਾਂ ਆਦਤ ਹੁੰਦੀ ਹੈ, ਆਪਣੀ ਆਦਤ ਤਾਂ ਨਹੀਂ ਨਾ ਕੁੱਤਿਆਂ ਨੂੰ ਭੌਂਕਦਿਆਂ ਨੂੰ ਦੇਖਣ ਦੀ। ਆਪਾਂ ਇੱਧਰ ਤਵੱਜੋ ਦੇਈ ਚੱਲੀਏ। ਸੋ ਮੇਰਾ ਮਤਲਬ ਹੈ ਕਿ ਉਹਨਾਂ ਨੂੰ ਪੁੱਛੋ ਕਿ ਭਾਈ, ਤੁਸੀਂ ਦੱਸ ਸਕਦੇ ਹੋ ਕਿ ਮੋਦੀ ਦੀ ਪਾਲਿਸੀ ਸੈਂਟਰ ਦੀ ਕੀ ਹੈ ਸਿੱਖਾਂ ਨੂੰ ਮਰਵਾਉਣ ਦੇ ਲਈ, ਈਸਾਈਆਂ ਤੇ ਮੁਸਲਮਾਨਾਂ ਨੂੰ, ਆਦਿਵਾਸੀਆਂ ਨੂੰ? ਉਹ ਬੋਲ ਨਹੀਂ ਸਕਦੇ, ਕਿਉਂ ਕਰਕੇ ਉਹਨਾਂ ਦੀ ਵਫਾਦਾਰੀ ਦਿੱਲੀ ਦੇ ਨਾਲ ਹੈ, ਪੰਜਾਬ ਤੇ ਸਾਡੇ ਨਾਲ ਨਹੀਂ ਹੈ। ਇੱਥੇ ਫਰਜ਼ੀ, ਜਿਵੇਂ ਸਿਆਲ ਦੇ ਵਿੱਚ ਰੂਸ ਤੇ ਚੀਨ ਤੋਂ ਮੁਰਗਾਬੀਆਂ ਆਉਂਦੀਆਂ ਛੱਪੜਾਂ ਦੇ ਵਿੱਚ, ਜਦੋਂ ਗਰਮੀ ਦਾ ਮੌਸਮ ਆਉਂਦਾ ਹੈ, ਵਾਪਸ ਰੂਸ ਤੇ ਚੀਨ ਉੱਡ ਕੇ ਚਲੀਆਂ ਜਾਂਦੀਆਂ। ਇਹ ਮੌਕੇ ਦੀਆਂ ਮੁਰਗਾਬੀਆਂ ਆਈਆਂ ਹੋਈਆਂ, ਇਹਨਾਂ ਨੂੰ ਪਛਾਣ ਲਓ। ਇਹਨਾਂ ਨੇ ਕੰਮ ਨਹੀਂ ਆਉਣਾ ਜਿਹੜਾ ਆਪਣੀ ਕੌਮ ਦੇ ਬਾਰੇ ਨਹੀਂ ਬੋਲ ਸਕਦੇ, ਗਰੀਬਾਂ ਬਾਰੇ ਨਹੀਂ ਬੋਲ ਸਕਦੇ, ਕਿਸਾਨਾਂ ਬਾਰੇ ਨਹੀਂ ਬੋਲ ਸਕਦੇ। ਇਹ ਇੱਥੇ ਮੁਰਗਾਬੀਆਂ ਵਰਗਣ ਆਏ ਹੋਏ ਹੈ। ਸੋ ਸਾਧ ਸੰਗਤ ਜੀ, ਮੈਂ ਆਸ ਕਰਦਾ ਕਿ ਸਾਡੇ ਲਈ ਇਹ ਬਹੁਤ ਵੱਡਾ ਪਿੰਡ ਹੈ। ਮੇਰਾ ਖਿਆਲ ਇੱਥੋਂ ਦੇ ਬਹੁਤ ਵੱਡੇ ਬਾਬਾ ਜੀ ਹੋਏ ਹੈ। ਹਾਂ, ਪਿਆਰਾ ਸਿੰਘ ਤੇ ਜਿੰਨੇ ਮੋਹਰਾਂ ਵਿਛਾਈਆਂ ਸੀਗੀਆਂ।
ਹਾਂ, ਟੋਡਰਮਲ।
ਉਹ ਵੀ।
ਹਾਂਜੀ, ਹਾਂਜੀ।
ਤੇ ਟੋਡਰਮਲ ਸਾਹਿਬ ਵੀ ਇੱਥੋਂ ਦੇ ਹੋਏ ਹੈ। ਸੋ ਸਾਨੂੰ ਬਹੁਤ ਫਖਰ ਹੈ ਇਸ ਇਤਿਹਾਸਕ ਪਿੰਡ ਦੇ ਵਿੱਚ ਆਉਣ ਦਾ, ਖਾਸ ਕਰਕੇ ਅਜੀਤ ਸਿੰਘ ਅਲਵਰਖ ਦਾ, ਜਿਨ੍ਹੇ ਪਾਰਟੀ ਦੇ ਲਈ ਬਹੁਤ ਕੰਮ ਕੀਤਾ ਤੇ ਇਸ ਪਾਰਟੀ ਨੂੰ ਖੜਾ ਕੀਤਾ।
ਬੋਲੇ ਸੋ ਨਿਹਾਲ।
ਸੋ ਆਪਾਂ ਤਕੜੇ ਹੋਈਏ। ਜੇ ਏਡੇ ਏਡੇ ਵੱਡੇ ਇਸ ਪਿੰਡ ਨੇ ਸ਼ਖਸੀਅਤਾਂ ਜੰਮੀਆਂ ਤਾਂ ਆਪਾਂ ਘੱਟ ਨਹੀਂ ਹੋ ਸਕਦੇ। ਸਾਡੇ ਵਿੱਚ ਉਹਨਾਂ ਦਾ ਖੂਨ ਹੈ। ਤਕੜੇ ਹੋ ਕੇ ਇਹ ਜਿਹੜਾ ਜ਼ਬਰ ਮੋਦੀ ਕਰ ਰਿਹਾ ਹੈ, ਇਹਦਾ ਸਾਹਮਣਾ ਕਰੀਏ।
ਸਾਹਮਣਾ ਨਾ ਕੀਤਾ ਤੇ ਹੋਰ ਜ਼ੁਲਮ ਕਰਨ ਲੱਗ ਪਊਗਾ। ਲੜਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਸੋ ਮੈਂ ਆਸ ਕਰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਦਿਲ ਸਾਡਾ ਵੱਡਾ ਤੇ ਤਕੜਾ ਕਰਨਗੇ, ਜਿਹੜਾ ਮੌਜੂਦਾ ਜ਼ੁਲਮ ਦੇ ਖਿਲਾਫ ਅਸੀਂ ਖੜ ਕੇ ਮੁਕਾਬਲਾ ਕਰ ਸਕੀਏ।
ਬੋਲੇ ਸੋ ਨਿਹਾਲ।
ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।